ਹੋ ਜਾਂਦੇ ਨੇ। ਅੱਜ ਬੜੇ ਦੁੱਖ ਦੀ ਗੱਲ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਇੱਕ ਬੜੀ ਪਵਿੱਤਰ ਸਦਨ ਦੇ ਵਿੱਚ ਬਹਿਸ ਸ਼ੁਰੂ ਹੋਈ, ਬਿੱਲ ਇੰਟਰੋਡਿਊਸ ਹੋਇਆ। ਉਹਦੇ 'ਚ ਪਹਿਲਾਂ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਪੂਰਾ ਜੋ ਵਾਪਰਿਆ ਪਿਛਲੇ 10 ਸਾਲਾਂ 'ਚ ਉਹਦਾ ਵੇਰਵਾ ਦਿੱਤਾ। ਉਪਰੰਤ ਹਰਪਾਲ ਚੀਮਾ ਨੂੰ ਸਮਾਂ ਦੇ ਦਿੱਤਾ। ਹਰਪਾਲ ਚੀਮਾ ਨੇ ਇਸ ਬਿੱਲ ਦੇ ਮੁਤਲਕ ਇੱਕ ਇੱਕ ਸ਼ਬਦ ਨਹੀਂ ਬੋਲਿਆ। ਤੁਸੀਂ ਉਹਦੀ ਜਿਹੜੀ ਸਪੀਚ ਹੈ, ਤਕਰੀਰ ਹੈ, ਵਿਧਾਨ ਸਭਾ ਦੇ ਔਰ live ਚੈਨਲਾਂ 'ਚੋਂ ਤੁਸੀਂ ਕੱਢ ਸਕਦੇ ਹੋ। ਉਹਨੇ ਕੋਈ ਸੁਝਾਅ ਨਹੀਂ ਦਿੱਤਾ, ਆਫਟਰ ਆਲ ਵਿੱਤ ਮੰਤਰੀ ਆ, ਕਿ ਇਹ ਬਿੱਲ ਵਿੱਚ ਅਸੀਂ ਫਲਾਨੀ ਚੀਜ਼ ਕਰਾਂਗੇ ਤੇ ਫਲਾਨੇ ਮੁਜਰਮਾਂ ਨੂੰ ਐਵੇਂ ਸਜ਼ਾ ਮਿਲੇਗੀ ਔਰ ਇਹ ਬਿੱਲ ਬੜਾ ਇੱਕ ਅੱਛਾ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਦਿਵਾਉਣ ਵਾਲਾ ਬਿੱਲ ਹੈ। ਕੋਈ ਗੱਲ ਨਹੀਂ ਕੀਤੀ। ਉਹਨੇ ਸਿੱਧਾ ਖੈਰੇ ਤੇ ਹਮਲਾ ਕੀਤਾ। ਇੱਕ ਪੁਰਾਣਾ 1986 ਦੀ ਕੋਈ ਰਿਪੋਰਟ ਨਕੋਦਰ ਫਾਇਰਿੰਗ ਦੀ ਕੱਢ ਲਈ ਔਰ ਸਦਨ ਦੇ ਵਿੱਚ ਸਰਾਸਰ ਝੂਠ ਕਿ ਖਹਿਰਾ ਸਾਹਿਬ ਦੇ ਪਿਤਾ ਜੀ ਉਸ ਵਕਤ ਕੈਬਨਿਟ ਸੀਗੇ। ਕੈਪਟਨ ਅਮਰਿੰਦਰ ਸਿੰਘ ਵੀ ਐਗਰੀਕਲਚਰ ਮਿਨਿਸਟਰ ਸੀ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਐਜੂਕੇਸ਼ਨ ਮਿਨਿਸਟਰ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ 7 ਮਹੀਨੇ ਤੋਂ ਬਾਅਦ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੇ ਅੰਦਰ ਦਰਬਾਰ ਸਾਹਿਬ ਦੇ ਪੁਲਿਸ ਭੇਜਤੀ, ਉਹਦਾ ਨਾਂ ਆ ਗਿਆ ਸੀ ਬਲੈਕ ਥੰਡਰ। ਉਸੇ ਦਿਨ ਮੇਰੇ ਪਿਤਾ ਜੀ ਨੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਕੈਬਨਿਟ ਚੋਂ ਅਸਤੀਫਾ ਦੇ ਦਿੱਤਾ ਸੀ। ਅਖੇ ਜੀ ਤੁਹਾਡੇ ਪਿੰਡ ਦਾ ਇੱਕ ਮੁੰਡਾ ਸ਼ਹੀਦ ਹੋਇਆ ਸੀਗਾ ਬਲਤੀਰ ਸਿੰਘ, ਉਹਦਾ ਪਰਿਵਾਰ ਅੱਜ ਵੀ ਸਾਡੇ ਨਾਲ ਆ। ਤੁਸੀਂ ਜੀ ਉੱਥੇ ਉਹਨਾਂ ਦੀ ਯਾਦਗਾਰੀ ਗੇਟ ਬਣਾਉਣ ਤੇ ਰੋਕ ਰਹੇ। ਸਰਾਸਰ ਝੂਠ ਟੋਟਲੀ। ਕਿਸੇ ਨੇ ਥੱਲਿਓਂ ਉੱਥੇ ਇਹਨਾਂ ਦਾ ਜ਼ਮਾਨਤ ਜ਼ਬਤ ਮਹਿਕਮਾ ਹੈਗਾ ਬੈਠਾ, ਉਹਨਾਂ ਨੂੰ ਝੂਠ ਬੋਲੀ ਜਾਂਦਾ। ਸਦਨ ਵਿੱਚ ਅੱਜ ਕੀ ਤੁਕ ਬਣਦੀ ਸੀ ਕਿ ਖਹਿਰਾ ਦੇ ਪਿਤਾ ਜੀ ਜਿਹੜੇ ਅੱਜ ਦੁਨੀਆ 'ਚ ਨਹੀਂ ਗੇ, ਉਹਨਾਂ ਬਾਰੇ ਲੈ ਕੇ ਮੇਰੇ ਤੇ ਹਮਲਾ ਕੀਤਾ ਔਰ ਫਿਰ ਮੈਨੂੰ ਜਵਾਬ ਨਹੀਂ ਦੇਣ ਦਿੰਦੇ ਸਪੀਕਰ ਸਾਹਿਬ। ਖੈਰ, ਮੈਂ ਚੰਗਾ ਮੂੰਹ ਤੋੜ ਜਵਾਬ ਦਿੱਤਾ। ਅਸਲ 'ਚ ਚੀਮੇ ਨੂੰ ਦੁੱਖ ਆ, ਅੰਦਰੋਂ ਕਹਿ ਰਿਹਾ ਸੀਗਾ ਕਿ ਤੁਸੀਂ ਬਾਹਰ ਕਿਹਾ ਜੀ ਕਿ ਇਹਦੇ ਇੱਕ ਫੇਲਡ ਵਕੀਲ ਸੀ। ਉਹ ਤਾਂ ਮੈਂ ਕਿਹਾ ਵਾ, ਤੇਰੇ ਕੋਲ ਕੋਈ ਬਰੀਫ ਨਹੀਂ ਸੀ, ਦਿੜਬੇ ਕਿ ਸੰਗਰੂਰ ਵਿੱਚ ਤੇਰੇ ਕੋਲ ਕੋਈ ਕੰਮ ਨਹੀਂ ਸੀਗਾ। ਚਲੋ ਤੁਸੀਂ ਆ ਕੇ ਬਣ ਗਏ, ਕੋਈ ਇਤਰਾਜ਼ ਨਹੀਂਗਾ। ਔਰ ਇੱਕ ਅੰਦਰ ਮੈਂ ਗੱਲ ਹੋਰ ਕਹੀ ਆ, ਤੁਹਾਨੂੰ ਫਿਰ ਰਿਪੀਟ ਕਰਨਾ। ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀ 2015 ਚ, ਇਸੇ ਵਿਧਾਨ ਸਭਾ ਦੇ ਦਫ਼ਤਰ ਦੇ ਅੰਦਰ ਸਾਡੇ ਸਰਦਾਰ ਸਾਹਿਬ ਸੈਕਟਰੀ ਸੀ, ਮਰ ਗਏ ਨੇ ਵਿਚਾਰੇ, ਉਹਨਾਂ ਦਾ ਨਾਮ ਭੁੱਲ ਗਿਆ ਮੈਂ। ਜਦੋਂ ਮੈਂ ਇਹ ਫੈਸਲਾ ਕੀਤਾ ਕਿ ਅਸੀਂ 2015 ਜਦੋਂ ਬਹਿਬਲ ਕਲਾਂ ਦੀ ਗੋਲੀ ਚੱਲੀ ਨਾ ਜੀ, ਮੈਂ ਇਹਨਾਂ ਸਾਰੇ ਐਮਐਲਏ ਨੂੰ ਇਕੱਠੇ ਕਰਕੇ ਅਨਾਉਂਸ ਕੀਤਾ ਕਿ ਮੈਂ ਜਾਣਾ ਉੱਥੇ ਤੇ ਆਪਾਂ ਸਾਰਿਆਂ ਨੂੰ ਚੱਲਣਾ ਚਾਹੀਦਾ। ਹਰਪਾਲ ਚੀਮੇ ਨੇ ਵਿਰੋਧ ਕੀਤਾ, ਇੱਕ ਦੋ ਹੋਰਨਾਂ ਨੇ ਵਿਰੋਧ ਕੀਤਾ, ਉਹਨਾਂ ਦੇ ਨਾਮ ਬਾਅਦ ਚ ਦੱਸੂਗਾ। ਇਹ ਕਹਿੰਦਾ ਜੀ ਸਾਡੀ ਤਾਂ ਕੇਜਰੀਵਾਲ ਦੀ ਪਾਰਟੀ ਸੈਕੂਲਰ ਆ, ਇਹ ਤਾਂ ਧਰਮ ਦੇ ਦਾ ਗੱਲ ਆ। ਮੈਂ ਕਿਹਾ ਧਰਮ ਦੀ ਗੱਲ ਨਹੀਂ ਗੀ, ਉਹਦੇ ਦੋ ਸਿੱਖ ਨੌਜਵਾਨ ਗੋਲੀ ਨਾਲ ਮਾਰੇ ਗਏ ਨੇ। ਇਹ ਬੰਦਾ ਮੈਨੂੰ ਰੋਕਦਾ ਸੀਗਾ ਤੇ ਅੱਜ ਇਹ ਉੱਥੇ ਹੋ ਗਏ। ਦੂਜਾ ਅਗਲੀ ਗੱਲ, ਇਹ ਬਿੱਲ ਬਿਲਕੁਲ ਰਿਡੰਡੈਂਟ ਹੈ, ਇਹਦਾ ਕੋਈ ਭਵਿੱਖ ਨਹੀਂਗਾ। ਉਹਦਾ ਕਾਰਨ ਹੈ ਕਿ ਪਹਿਲੀ ਗੱਲ ਤਾਂ 3.5 ਸਾਲ ਇਹਨਾਂ ਨੇ ਜ਼ਾਇਆ ਕੀਤੇ। ਜਿਹੜੇ ਵੱਡੇ ਚਲਾਨ ਸੀ ਬਰਗਾੜੀ ਔਰ ਬੁਰਜ ਜਵਾਹਰ ਸਿੰਘ ਬਾਰੇ ਬੇਅਦਬੀ ਦੇ, ਇਹਨਾਂ ਦੀ ਸਰਕਾਰ 3.5 ਸਾਲ ਵਿੱਚ ਚਲਾਨ ਹੀ ਨਹੀਂ ਪੇਸ਼ ਕਰ ਸਕੀ। ਸਾਰੇ ਜਿਹੜੇ ਗੁਨਾਹਗਾਰ ਨੇ, ਚਾਹੇ ਉਹ FIR 130 2015 ਦੀ ਬਾਜਾਖਾਨਾ, ਚਾਹੇ ਉਹ ਬਰਗਾੜੀ ਵਾਲੇ 67 ਨੰਬਰ FIR 2015 ਦੀ, 117 ਬਰਗਾੜੀ ਵਾਲੀ ਤੇ ਇੱਕ ਬੁਰਜ ਜਵਾਹਰ ਸਿੰਘ ਵਾਲੀ 2015 ਦੀ, ਇਹ ਇਹਨਾਂ ਦੇ ਵਿੱਚ ਕਿਸੇ ਗੁਨਾਹਗਾਰ ਨੂੰ ਇਹ ਸਜ਼ਾ ਨਹੀਂ ਦਵਾ ਸਕੇ। ਬਹੁਤੇ ਚਲਾਨ ਜਿਹੜੇ ਸੀਗੇ, ਉਹ ਪੇਸ਼ ਨਹੀਂ ਕਰ ਸਕੇ। ਬਹੁਤੀਆਂ ਟਰਾਇਲਾਂ ਗੁਨਾਹਗਾਰਾਂ ਨੇ ਫਰੀਦਕੋਟ ਤੋਂ ਚੱਕ ਕੇ ਤੇ ਚੰਡੀਗੜ੍ਹ ਟਰਾਂਸਫਰ ਕਰਾ ਲਈਆਂ। ਬਹੁਤੀਆਂ ਟਰਾਇਲਾਂ ਰੁਕੀਆਂ ਹੋਈਆਂ ਨੇ। ਔਰ ਭਗਵੰਤ ਮਾਨ ਬਤੌਰ ਹੋਮ ਮਿਨਿਸਟਰ ਡੇਰਾ ਸੱਚਾ ਸੌਦਾ ਦੇ ਸਾਧ ਦੇ ਖਿਲਾਫ 2 ਸਾਲ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਗੀ ਸੀ ਫਰੀਦਕੋਟ ਦੇ SSP ਨੇ, 2 ਸਾਲ ਇਹਨੇ ਦਬਾ ਕੇ ਰੱਖੀ। ਔਰ ਇਹ ਬਿੱਲ, ਇਹ ਕੋਈ ਕੈਪਟਨ ਅਮਰਿੰਦਰ ਸਿੰਘ ਨਾਲੋਂ ਅਲੱਗ ਬਿੱਲ ਨਹੀਂਗਾ। 2018 ਦਾ ਕੈਪਟਨ ਅਮਰਿੰਦਰ ਸਿੰਘ ਦਾ ਬਿੱਲ ਸੀਗਾ, ਜਿਨ੍ਹਾਂ ਨੇ IPC ਦੀਆਂ ਧਾਰਾਵਾਂ ਨੂੰ ਅਮੈਂਡ ਕਰਕੇ ਤੇ ਕਿਹਾ ਸੀਗਾ ਕਿ ਅਸੀਂ 10 ਸਾਲ ਜਿਹੜੀ ਸਜ਼ਾ ਪ੍ਰਪੋਜ਼ ਕਰਦੇ ਜਾਂ ਸ਼ਾਇਦ ਉਮਰ ਕੈਦ ਕਰਦੇ। ਬਿਲਕੁਲ ਉਹੀ ਬਿੱਲ ਆ। ਔਰ ਹੁਣ ਇਹ BNS ਦੀਆਂ ਧਾਰਾਵਾਂ ਨੂੰ ਅਮੈਂਡ ਕਰ ਰਹੇ ਨੇ, ਜਿਹੜਾ ਕਿ ਕੰਟਰਡਿਕਸ਼ਨ ਹੈ ਸੈਂਟਰਲ ਲਾਅ ਨਾਲ। ਜਿਵੇਂ ਅਮਰਿੰਦਰ ਸਿੰਘ ਦਾ ਬਿੱਲ ਉੱਥੇ ਪਿਆ ਰਹਿ ਗਿਆ ਰਾਸ਼ਟਰਪਤੀ ਦੇ ਕੋਲ, ਅੱਜ ਤੱਕ ਪ੍ਰਵਾਨਗੀ ਨਹੀਂ ਮਿਲੀ, ਧੂੜ ਪੈ ਰਹੀ ਆ, ਐਨ ਬਿੱਲ ਇਸ ਦਾ ਹਸ਼ਰ ਹੋਵੇਗਾ। ਇਹ ਸਿਰਫ ਲੋਕ ਦਿਖਾਵਾ ਵਾ, ਇਹਨਾਂ ਦੀ ਕੋਈ ਆਸਥਾ ਨਹੀਂ ਗੀ। ਭਗਵੰਤ ਮਾਨ ਦੇ ਟੋਪੀ ਪਾਉਂਦਾ ਸਿਰ ਤੇ, ਇਹਦੀ ਕੋਈ ਆਸਥਾ ਨਹੀਂ ਹੈ। ਔਰ ਇਹ ਸ਼ਰਾਬ ਪੀ ਕੇ ਜਦੋਂ ਬਰਗਾੜੀ ਦਾ ਭੋਗ ਪਿਆ ਸੀਗਾ, ਮੈਂ ਉੱਥੇ ਹਾਜ਼ਰ ਸੀ, ਸੁੱਚਾ ਸਿੰਘ ਛੋਟੇਪੁਰ ਉੱਥੇ ਸੀਗੇ। ਅਕਾਲ ਤਖਤ ਦੇ ਐਕਟਿੰਗ ਜਥੇਦਾਰ ਸ਼ਾਇਦ ਕੇਸਗੜ੍ਹ ਸਾਹਿਬ ਦੇ ਭਾਈ ਮਨਜੀਤ ਸਿੰਘ ਨੇ ਰੋਕਿਆ ਕਿ ਇਸ ਬੰਦੇ ਨੇ ਦਾਰੂ ਪੀਤੀ, ਇਹਨੂੰ ਸਟੇਜ ਤੋਂ ਲਾਹਿਆ ਜਾਵੇ। ਇਹਨਾਂ ਦੀ ਕੋਈ ਆਸਥਾ ਨਹੀਂ, ਕੇਜਰੀਵਾਲ ਦੀ ਕੋਈ ਆਸਥਾ ਨਹੀਂ। ਕੇਜਰੀਵਾਲ ਦਾ ਆਪਣਾ MLA Naresh Yadav, ਉਹ ਤਾਂ ਕੁਰਾਨ ਸ਼ਰੀਫ ਦੀ ਬੇਅਦਬੀ ਵਿੱਚ 2 ਸਾਲ ਉਹਨੂੰ ਸਜ਼ਾ ਹੋਈ ਆ। ਇਹਨਾਂ ਦੀ ਕਿਸੇ ਧਰਮ ਵਿੱਚ ਕੋਈ ਆਸਥਾ ਨਹੀਂ ਗੀ। ਇਹ ਸਿਰਫ ਲੋਕਾਂ ਦੇ ਅੱਖੀਂ ਘੱਟਾ ਪਾਉਣ ਵਾਸਤੇ 3.5 ਸਾਲ ਬਾਅਦ ਉੱਠ ਕੇ ਆ ਗਏ ਨੇ। ਔਰ ਅਗਲੀ ਗੱਲ ਲਾਸਟ, ਇਹ ਕਾਨੂੰਨ ਮੈਂ ਅੰਦਰ ਵੀ ਕਿਹਾ ਵਾ, ਇਹ ਕਾਨੂੰਨ ਰੈਟਰੋਸਪੈਕਟ ਇਫੈਕਟ ਨਾਲ ਨਹੀਂ ਲਾਗੂ ਕੀਤਾ ਜਾ ਸਕਦਾ। ਅਗਰ ਇਹ ਮੰਨ ਲਓ ਬਣ ਵੀ ਜਾਂਦਾ, ਜਿਹੜਾ ਕਿ ਬਣਨਾ ਹੀ ਨਹੀਂਗਾ, ਅਗਰ ਬਣ ਵੀ ਜਾਂਦਾ, ਇਹ ਜਿਹੜੇ ਹੁਣ ਗੁਨਾਹਗਾਰ ਨੇ ਬੇਅਦਬੀਆਂ ਵਿੱਚ ਤੇ ਬਹਿਬਲ ਕਲਾਂ ਗੋਲੀਕਾਂਡ ਵਿੱਚ, ਇਹ ਉਹਨਾਂ ਤੇ ਲਾਗੂ ਨਹੀਂ ਹੋਏਗਾ, because criminal law procedure says any new law in changes in the criminal law will not be allowed to try people in the old cases. Retrospective effect ਨਾਲ ਨਹੀਂ ਕੀਤਾ ਜਾ ਸਕਦਾ। ਸੋ ਕੁੱਲ ਮਿਲਾ ਕੇ ਅੱਜ ਬਹਿਸ ਜਿਹੜੀ ਆ, ਇਹ ਗੁਰੂ ਗ੍ਰੰਥ ਸਾਹਿਬ ਤੇ ਨਹੀਂ ਹੋ ਰਹੀ। ਇਹ ਤੂੰ ਤੂੰ ਮੈਂ ਮੈਂ, ਬਦਲਾਖੋਰੀ, ਖਹਿਰੇ ਨੇ ਉਹ ਕਹਿਤਾ, ਬਾਜਵੇ ਨੇ ਉਹ ਕਹਿਤਾ, ਇਹ ਤੋਂ ਵੱਧ ਕੁਛ ਨਹੀਂਗਾ। ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਹੋਣਾ ਚਾਹੀਦਾ। ਮਗਰਲੀਆਂ ਸਰਕਾਰਾਂ ਨੇ ਨਹੀਂ ਕੀਤਾ, ਉਹਨਾਂ ਨੂੰ ਸਜ਼ਾ ਮਿਲ ਗਈ, ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਅਵੱਸ਼ ਮਿਲੇਗੀ। ਇਹ ਮੇਰੀ ਧਾਰਨਾ ਤੇ ਮੇਰਾ ਮੰਨਣਾ ਵਾ। ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰਕਾਰ ਜਿਹੜੇ ਸ਼ੁਰੂਆਤ।
ਇਹਨਾਂ ਤੋਂ ਕੀਤੀ ਗਈ ਸੀ, ਕਹਿੰਦੇ ਕਿ 84 ਦਾ ਹੋਇਆ, ਨਕੋਦਰ ਗੋਲੀकांਡ ਹੋਇਆ ਉਦੋਂ।
ਨਹੀਂ ਨਹੀਂ, 86 ਦਾ ਮੈਂ 86 ਦੀ ਗੱਲ ਸੁਣਾਤੀ ਨਾ ਜੀ ਕਿ 86 ਦੇ ਵਿੱਚ ਜਿਹੜਾ ਨਕੋਦਰ ਫਾਇਰਿੰਗ ਗੱਲ, ਇੱਕ ਮਿੰਟ ਜੀ। ਪਹਿਲੀ ਗੱਲ ਤਾਂ ਸਪੀਕਰ ਕਹਿ ਰਿਹਾ ਵਾ, ਬਾਜਵਾ ਨੂੰ ਟੋਕ ਰਿਹਾ ਵਾ ਕਿ ਤੁਸੀਂ ਬਿੱਲ ਤੇ ਗੱਲ ਕਰੋ, ਤੇ ਕੀ 86 ਦੇ ਇਨਸੀਡੈਂਟਸ ਜਿਹਦੇ 'ਚ ਇੱਕ ਬਕਾਇਦਾ ਐਕਸ਼ਨ ਟੇਕਨ ਰਿਪੋਰਟ ਬਣੀ ਆ, ਜਿਹਦੇ 'ਚ ਸਾਡਾ ਕੋਈ ਲੈਣਾ ਦੇਣਾ ਨਹੀਂ ਸੀਗਾ, ਉਹ ਕੱਢ ਕੇ ਇੱਕ ਪਰਸਨਲ ਅਟੈਕ ਕੀਤਾ। ਤਾਈਓ ਮੈਂ ਤੁਹਾਡੇ ਕੋਲ ਗੈਲਰੀ 'ਚ ਆਇਆ, ਕਿਉਂਕਿ ਉੱਥੇ ਤਾਂ ਅੰਦਰ ਮੈਨੂੰ ਬੋਲਣ ਨਹੀਂ ਦਿੰਦੇ, ਜਵਾਬ ਨਹੀਂ ਦਿੰਦੇ, ਦੇਣ ਨਹੀਂ ਚਾਹੁੰਦੇ। ਔਰ ਜੋ ਵੀ ਉਹਨੇ ਚੀਮੇ ਨੇ ਫੈਕਟ ਗਿਣਾਏ ਨੇ, ਉਹ ਸਰਾਸਰ ਝੂਠੇ, ਬੇਬੁਨਿਆਦ, 100% ਫਾਲਸ ਨੇ। ਠੀਕ ਹੈ ਜੀ?
ਖਹਿਰਾ ਸਾਹਿਬ, ਜਿਹੜੀ ਤੁਸੀਂ ਕ੍ਰਿਮੀਨਲ ਪ੍ਰੋਸੀਜਰ ਦੀ ਗੱਲ ਕੀਤੀ ਹੈਗੀ ਹੈ, ਕਿ ਇਸ ਜਿਹੜਾ ਬਿੱਲ ਨੂੰ ਲੈ ਕੇ ਆਏ ਆ ਤਾਂ ਕ੍ਰਿਮੀਨਲ ਪ੍ਰੋਸੀਜਰ ਅਡਾਪਟ ਕੀਤਾ ਗਿਆ?
ਨਹੀਂ, ਮੈਂ ਉਹੀ ਕਹਿਣਾ ਚਾਹੁੰਦਾ ਨਾ ਜੀ ਕਿ ਪਹਿਲੀ ਗੱਲ ਤਾਂ ਬਾਜਵਾ ਸਾਹਿਬ ਨੇ ਉਹਦੇ 'ਚ ਹਾਈਲਾਈਟ ਕਰਤਾ ਕਿ ਇਹ ਕਹਿ ਰਹੇ ਨੇ ਕਿ ਸਾਰੇ ਗ੍ਰੰਥਾਂ ਦੀ, ਪੋਥੀਆਂ ਦੀ ਅਸੀਂ ਜਿਹੜੀ ਕੋਈ ਬੇਅਦਬੀ ਕਰੇਗਾ, ਸਜ਼ਾ ਦੇਵਾਂਗੇ। ਗੁਰੂ ਗ੍ਰੰਥ ਸਾਹਿਬ ਜੀ ਇੱਕ ਜਾਗਦੀ ਜੋਤ ਆ। ਇਹ for us he is a living Guru. It cannot be equated with ਜਿਹੜੀ ਧਾਰਮਿਕ ਗ੍ਰੰਥ ਦੂਸਰੇ ਡੇਰੇ ਵਾਲਿਆਂ ਨੇ ਲਿਖੇ ਨੇ, ਉਹਨਾਂ ਨਾਲ ਇਕੁਏਟ ਨਹੀਂ ਕੀਤਾ ਜਾਂਦਾ। ਪਹਿਲਾ ਫਲਾਅ ਤੇ ਇਹੀ ਆ। ਦੂਸਰਾ ਮੈਂ ਤੁਹਾਨੂੰ ਫਲਾਅ ਦੱਸਦਾ ਕਿ ਰੈਟਰੋਸਪੈਕਟਿਵ ਇਫੈਕਟ ਵਿੱਚ ਤੁਸੀਂ ਕ੍ਰਿਮੀਨਲ ਲਾਅ ਲਾਗੂ ਹੀ ਨਹੀਂ ਕਰ ਸਕਦੇ, ਤੇ ਫਿਰ ਐਡੀ ਵੱਡੀ ਸੈਸ਼ਨ ਬੁਲਾ ਕੇ ਐਡੀ ਬਹਿਸ ਕਰਕੇ ਫਾਇਦਾ ਕੀ, ਜੇ ਤੁਸੀਂ 2015 ਦੇ ਗੁਨਾਹਗਾਰਾਂ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਹੀ ਨਹੀਂ ਦੇ ਸਕਦੇ?
ਤੁਸੀਂ ਲੋਕ ਕਿ 15 ਮਿੰਟ ਪਹਿਲਾਂ ਡਰਾਫਟ ਦਿੱਤਾ, ਅੱਜ ਸਮਾਂ ਦਿੱਤਾ ਗਿਆ ਹੈ, ਕੀ ਕੀ ਦੇਖ ਰਹੇ ਹੋ ਇਸ ਬਿੱਲ?
ਦੇਖੋ, ਮੈਂ ਦੋ ਤਿੰਨ ਗੱਲਾਂ ਸਰਕਾਰ ਨੂੰ ਸਪਸ਼ਟ ਕਰਨੀਆਂ ਚਾਹੀਦੀਆਂ। ਪਹਿਲੀ ਗੱਲ ਤੇ ਹੈ ਕਿ 3.25 ਸਾਲ ਕਿਉਂ ਲਗਾਤੇ? ਕੇਜਰੀਵਾਲ ਸਾਹਿਬ ਨੇ ਤੇ ਵੋਟਾਂ ਲੈਂਦੇ ਕਿਹਾ ਸੀ ਕਿ 30 ਦਿਨਾਂ ਦੇ ਅੰਦਰ ਬਰਗਾੜੀ ਕਾਂਡ ਉਸ ਵੇਲੇ ਉਬਾਲ ਤੇ ਸੀ, ਉਹਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਜਦ ਦੀ ਇਹ ਸਰਕਾਰ ਬਣੀ ਹੈ, 300 ਤੋਂ ਉੱਪਰ ਬੇਅਦਬੀ ਦੇ ਮਾਮਲੇ ਜਿਹੜੇ ਹੈ ਉਹ ਆਏ, ਔਰ ਉਹ ਕਿੰਨੇ ਰਜਿਸਟਰਡ ਹੋਏ ਕੇਸ? ਕਿਉਂਕਿ ਗੱਲ ਤਾਂ ਹੁਣ ਸਜ਼ਾ ਦੀ ਹੈ ਨਾ, ਪਹਿਲਾਂ 2 ਸਾਲ ਸੀ, ਜ਼ਿਆਦਾ ਤੋਂ ਜ਼ਿਆਦਾ 3 ਸਾਲ ਸੀ। ਇਹਨਾਂ ਨੇ ਕਿੰਨੇ ਕੇਸ ਰਜਿਸਟਰਡ ਕੀਤੇ ਔਰ ਕਿੰਨਿਆਂ ਨੂੰ ਅਦਾਲਤ ਤੱਕ ਲੈ ਕੇ ਗਏ, ਉਹਦਾ ਜਵਾਬ ਸਰਕਾਰ ਨੂੰ ਦੇਣਾ ਚਾਹੀਦਾ। ਕਿਆ ਕੇਵਲ ਜਿਹੜੀ ਪੰਜਾਬ ਦੀ ਇਸ ਲਈ ਰਾਜਨੀਤਿਕ ਸਥਿਤੀ ਹੈ ਉਹਦੇ ਤੋਂ ਧਿਆਨ ਹਟਾਉਣ ਲਈ ਤਾਂ ਨਹੀਂ ਕੀਤਾ ਜਾ ਰਿਹਾ? ਦੂਜਾ, ਮੈਂ ਇੱਕ ਕੇਸ ਯਾਦ ਦਿਲਾਉਣਾ ਚਾਹੁੰਦਾ, ਜਿਹੜਾ ਮੇਰੀ ਜਿਹੜੀ ਇਹਨਾਂ ਦੀ ਨੀਅਤ ਤੇ ਸ਼ੱਕ ਕਰਨ ਦਾ ਕਾਰਨ ਹੈ, ਜਿਹੜਾ ਇਹਨਾਂ ਦਾ ਦੋਹਰਾ ਚਰਿੱਤਰ ਹੈ ਉਹਨੂੰ ਸਪਸ਼ਟ ਕਰੇਗਾ। ਤੁਸੀਂ ਸਾਰੇ ਯਾਦ ਕਰੋ ਕਿ 2016 ਦੇ ਅੰਦਰ ਮਲੇਰਕੋਟਲਾ ਦੇ ਅੰਦਰ ਇੱਕ ਥਾਰ ਗੱਡੀ ਸੀ, ਉੱਥੇ ਬੇਅਦਬੀ ਹੋਈ, ਠੀਕ ਹੈ। ਉਹਦੇ ਅੰਦਰ ਨਰੇਸ਼ ਕੁਮਾਰ ਇਹਨਾਂ ਦਾ ਨਰੇਸ਼ ਯਾਦਵ ਐਮਐਲਏ ਦਿੱਲੀ ਦਾ, ਉਹ ਇਨਵੋਲਵ ਪਾਇਆ ਗਿਆ, ਠੀਕ ਹੈ, 16 ਦੇ ਅੰਦਰ, ਕਿਉਂਕਿ ਸਰਕਾਰ ਦੂਸਰੀ ਸੀ। ਔਰ ਬਾਅਦ ਚ ਜਦੋਂ ਸਰਕਾਰ ਬਦਲ ਗਈ, ਉਸ ਲਈ ਸਜ਼ਾ ਹੋਈ, ਸਜ਼ਾ ਹੋਈ ਤੇ ਜਿਹਦੇ 'ਚ ਨਿਚਲੀ ਅਦਾਲਤ ਨੇ ਨਰੇਸ਼ ਯਾਦਵ ਨੂੰ ਬਰੀ ਕਰਤਾ। ਉਸ ਵੇਲੇ ਦੀ ਸਰਕਾਰ ਜਿਹੜੀ 17 ਤੋਂ 22 ਤੱਕ ਸਰਕਾਰ ਰਹੀ ਹੈ, ਉਹ ਸਰਕਾਰ ਨੇ ਅਪੀਲ ਕੀਤੀ ਕਿ ਵੀ ਇਹ ਦੋਸ਼ੀ ਹੈ ਔਰ ਨਿਚਲੀ ਅਦਾਲਤ ਦੇ ਫੈਸਲੇ ਨੂੰ ਚੈਲੰਜ ਕੀਤਾ। ਉਹ ਐਪਲੀਕੇਸ਼ਨ ਵੀ ਮੇਰੇ ਕੋਲ ਪਈ ਹੈ, ਐਪਲੀਕੇਸ਼ਨ ਹੈ। ਔਰ ਉਸ ਤੋਂ ਬਾਅਦ ਸਰਕਾਰ ਬਦਲ ਜਾਂਦੀ ਹੈ, ਸਰਕਾਰ ਆ ਜਾਂਦੀ ਆਮ ਆਦਮੀ ਪਾਰਟੀ ਦੀ, ਕਿਉਂਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਦੇ ਉੱਤੇ ਉਹ ਦੋਸ਼ ਸੀ। ਇਹ ਸਰਕਾਰ ਜਿਹੜੀ ਅੱਜ ਬੇਅਦਬੀ ਦੇ ਖਿਲਾਫ ਕਾਨੂੰਨ ਲੈ ਕੇ ਆਉਣ ਦੀ ਗੱਲ ਕਰ ਰਹੀ ਹੈ, ਇਹ ਸਰਕਾਰ ਅਦਾਲਤ 'ਚ ਜਾਂਦੀ ਹੈ। ਪੁਰਾਣੀ ਅਦਾਲਤ ਨੇ ਜਿਹੜੀ ਅਦਾਲਤ 'ਚ ਜਿਹੜੀ ਅਪੀਲ ਹੋਈ ਸੀ ਸਰਕਾਰ ਦੀ ਕਿ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹਦੇ ਅਗੇਂਸਟ ਜਾਂਦੀ ਹੈ ਕਿ ਅਸੀਂ ਇਸ ਜਿਹੜਾ ਐਪਲੀਕੇਸ਼ਨ ਹੈ ਉਹਨੂੰ ਵਿਡਰਾ ਕਰਨਾ ਚਾਹੁੰਦੇ ਹਾਂ। ਕੋਰਟ ਤੋਂ ਇਹਨਾਂ ਨੂੰ ਝਾੜ ਪੈਂਦੀ ਹੈ ਔਰ ਝਾੜ ਵੀ ਥੋੜੀ ਨਹੀਂ ਪੈਂਦੀ, ਬਹੁਤੀ ਜ਼ਿਆਦਾ ਪੈਂਦੀ ਹੈ। ਉਹ ਕਹਿੰਦੇ ਅਸੀਂ ਇਹ ਹੁਣ ਸਾਡਾ ਕੰਮ ਹੈ ਕਿ ਆਲਰੇਡੀ ਅਪੀਲ ਹੋ ਚੁੱਕੀ ਹੈ ਕਿ ਕੀ ਕਰਨਾ ਹੈ। ਔਰ ਤੁਹਾਨੂੰ ਯਾਦ ਹੋਏਗਾ ਕਿ ਉਹਨੂੰ 2 ਸਾਲ ਦੀ ਸਜ਼ਾ ਹੁੰਦੀ ਹੈ। ਆਮ ਆਦਮੀ ਪਾਰਟੀ ਬੇਅਦਬੀ ਦੇ ਖਿਲਾਫ ਕਾਨੂੰਨ ਲਿਆ ਰਹੀ ਹੈ ਔਰ ਆਪਣਾ ਐਮਐਲਏ ਜਿਹੜੇ ਫਸਦਾ ਹੋਇਆ ਨਜ਼ਰ ਆਉਂਦਾ ਹੈ, ਉਸ ਵੇਲੇ ਇਹ ਸਰਕਾਰ ਇਸ ਗੱਲ ਤੋਂ ਵੀ ਗੁਰੇਜ਼ ਨਹੀਂ ਕਰਦੀ ਕਿ ਉਹਨੂੰ ਬਚਾਉਣ ਦੇ ਲਈ ਐਪਲੀਕੇਸ਼ਨ ਦਿੰਦੀ ਹੈ। ਇਹ ਐਪਲੀਕੇਸ਼ਨ ਵੀ ਹੈਗਾ ਔਰ ਕੋਰਟ ਦਾ ਆਰਡਰ ਵੀ ਹੈ ਮੇਰੇ ਕੋਲ। ਇਸ ਕਰਕੇ ਸਾਡਾ ਸ਼ੰਕਾ ਪੈਦਾ ਹੋਣਾ ਲਾਜ਼ਮੀ ਹੈ ਕਿ ਇਹਨਾਂ ਦੀ ਨੀਅਤ ਕੀ ਹੈ। ਦੂਸਰਾ, ਸਾਡਾ ਪਹਿਲਾ ਹੀ ਮਤ ਹੈ, ਬੇਅਦਬੀ ਜਿਹੜੀ ਹੈ ਉਹਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ, ਉਹਦੇ ਅੰਦਰ ਕੋਈ ਉਹ ਨਹੀਂ ਹੈਗਾ। ਹੁਣ ਤਾਂ ਸਜ਼ਾ ਵਧਾਉਣ ਦੀ ਗੱਲ ਆਈ ਹੈ, 10 ਸਾਲ ਉਮਰ ਕੈਦ ਹੋਣੀ ਚਾਹੀਦੀ ਹੈ। ਇਹਦੇ ਅੰਦਰ ਸਾਰੇ ਧਾਰਮਿਕ ਗ੍ਰੰਥਾਂ ਦਾ ਜ਼ਿਕਰ ਇਹਨਾਂ ਨੇ ਕੀਤਾ, ਚਾਹੇ ਉਹ ਥੱਲੇ ਆ ਕੇ ਉੱਪਰ ਰੈਫਰੈਂਸ ਅਲੱਗ-ਅਲੱਗ ਚਾਰ ਗ੍ਰੰਥਾਂ ਦਾ ਕਰਨ ਤੋਂ ਬਾਅਦ ਥੱਲੇ ਰੈਫਰੈਂਸ ਦਿੱਤਾ ਹੋਇਆ, ਜਿਹਦੇ 'ਚ ਰਮਾਇਣ ਵੀ ਹੈ, ਆਪਣਾ ਬਾਕੀ ਸਾਰੇ ਗ੍ਰੰਥ ਵੀ ਆ ਜਾਂਦੇ ਨੇ, ਕਿਉਂਕਿ ਹਿੰਦੁਸਤਾਨ ਦੇ ਸਨਾਤਨ ਦੇ ਅੰਦਰ, ਹਿੰਦੂਆਂ ਦੇ ਅੰਦਰ ਤਾਂ ਅਨੇਕ ਤਰ੍ਹਾਂ ਦੇ ਗ੍ਰੰਥ ਨੇ। ਸ਼ਿਵ ਪੁਰਾਣ ਹੈ, ਭਾਗਵਤ ਪੁਰਾਣ ਹੈ, ਦੁਰਗਾ ਸਤੁਤੀਆਂ ਹੈ, ਚੰਡੀ ਹੈ, ਅਨੇਕ ਹੈ। ਹਰ ਇੱਕ ਧਰਮਾਂ ਦਾ ਆਪਣਾ ਆਪਣਾ ਤਰ੍ਹਾਂ ਦੀਆਂ ਸਤੁਤੀਆਂ। ਇਹਨਾਂ ਨੇ ਉਹਦਾ ਥੱਲੇ ਰੈਫਰੈਂਸ ਦਿੱਤਾ ਕਿ ਕਿਸੇ ਵੀ ਪ੍ਰਕਾਰ ਦਾ ਉਹ, ਲੇਕਿਨ ਇਹਦੇ 'ਚ ਇੱਕ ਚੀਜ਼ ਇਹ ਕਰਨਾ ਭੁੱਲ ਗਏ ਨੇ, ਉਹ ਇਹਨਾਂ ਨੂੰ ਜੋੜਨੀ ਚਾਹੀਦੀ ਹੈ। ਸਦਨ ਦੇ ਅੰਦਰ ਸਾਡੇ ਜੰਗੀ ਜੀ ਉਸ ਵਿਸ਼ੇ ਤੇ ਬੋਲਣ ਵਾਲੇ ਨੇ ਕਿ ਅਨੇਕ ਘਟਨਾਵਾਂ ਸੁਣਨ ਨੂੰ ਮਿਲਦੀਆਂ ਕਿ ਸ਼ਿਵਲਿੰਗ ਨੂੰ ਖੰਡਿਤ ਕਰਤਾ, ਮੂਰਤੀਆਂ ਨੂੰ ਖੰਡਿਤ ਕਰਤਾ, ਔਰ ਇਹਦੇ ਉੱਤੇ ਵੀ ਇਸ ਸਰਕਾਰ ਨੂੰ ਇਹਦੇ 'ਚ ਐਡ ਕਰਨਾ ਚਾਹੀਦਾ। ਔਰ ਬਾਕੀ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਮੈਂ ਪ੍ਰਸ਼ਨ ਉਠਾਇਆ ਨਰੇਸ਼ ਯਾਦਵ ਦਾ, ਇਹਦਾ ਜਵਾਬ ਵੀ ਮੁੱਖ ਮੰਤਰੀ ਜ਼ਰੂਰ ਦੇਣ ਕਿ ਉਸ ਵੇਲੇ ਇਹ ਸਰਕਾਰ ਉਹਦੇ ਬਚਾਅ 'ਚ ਕਿਉਂ ਗਈ।
ਤੁਸੀਂ ਬੋਲੋ।
ਸਟੇਟ ਐਕਟ ਹੈ ਜਿਹੜਾ ਬਣਾਇਆ ਸੀ, 295 ਏ ਦੀਆਂ ਜਿਹੜੀਆਂ ਅਮੈਂਡਮੈਂਟਸ ਇਹਨਾਂ ਨੇ ਕੀਤੀਆਂ ਸੀਗੀਆਂ ਪਿਛਲੀ ਸਰਕਾਰ ਵੇਲੇ, ਉਹੀ ਤਾਂ ਇਹਨਾਂ ਨੇ ਫਾਲੋ ਅਪ ਨਹੀਂ ਕੀਤਾ, ਉਹੀ ਤਾਂ ਬਾਅਦ ਦੇ ਵਿੱਚ ਰਿਜੈਕਟ ਕਰ ਦਿੱਤਾ ਗਿਆ ਸੈਂਟਰਲ ਗਵਰਨਮੈਂਟ ਵੱਲੋਂ ਤੇ ਬਾਅਦ ਵਿੱਚ BNS ਬਣ ਗਈ। ਸੋ ਇਹਨਾਂ ਨੇ ਸਿਰਫ ਦਿਖਾਵਾ ਕੀਤਾ ਸੀਗਾ, ਅਸੀਂ ਨਵਾਂ ਸਟੇਟ ਐਕਟ ਬਣਾਇਆ, ਨਵੇਂ ਸਿਰਿਓਂ ਬਣਾਇਆ ਤੇ ਉਹਦੇ ਵਾਈਡਰ ਕੰਸਲਟੇਸ਼ਨਸ ਦੇ ਨਾਲ ਬਣਾਇਆ। ਸੋ ਇਸ ਕਰਕੇ ਬਹੁਤ ਵਧੀਆ ਬਿੱਲ ਹੈ ਜਿਹੜਾ ਉਹ ਬਣਾਇਆ। ਪਰ ਮੈਂ ਵਿਰੋਧੀਆਂ ਨੂੰ ਕਹੂੰਗਾ ਕਿ ਚਰਚਾ ਕਰਨੀ ਦੇ ਉੱਪਰ ਜਿਵੇਂ ਹਰ ਰੋਜ਼ ਕਰਦੇ ਨੇ, ਭੱਜ ਲੈਂਦੇ ਨੇ, ਉਹ ਨਾ ਕੰਮ ਕਰਨਾ ਚਾਹੀਦਾ।
ਸਜ਼ਾ ਦੇ ਉੱਤੇ ਗੱਲ ਕੀਤੀ ਜਾ ਰਹੀ, ਕਹਿੰਦੇ ਕਿ 10 ਸਾਲ ਤੋਂ ਲੈ ਕੇ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਕੋਈ ਹਰਕਤ ਕਰਦਾ ਉਸ ਲਈ ਹੋਏਗੀ, ਜਾਂ ਫਿਰ 3 ਤੋਂ ਲੈ ਕੇ 3.5 ਸਾਲ, 5 ਸਾਲ ਦੀ ਸਜ਼ਾ ਜਿਹੜੀ ਯਤਨ ਕਰਦਾ ਉਸ ਲਈ ਹੋਏਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਕੀ ਇਸ ਦੇ ਵਿੱਚ ਅਜਿਹੀਆਂ ਧਾਰਾਵਾਂ ਵੀ ਲਈਆਂ ਜਾਣਗੀਆਂ ਜੋ ਕਿ ਗੈਰ ਜ਼ਮਾਨਤੀ ਹੋਣ? ਕਿਉਂਕਿ ਅਕਸਰ ਜਦੋਂ ਇੱਦਾਂ ਦੀ ਕੋਈ ਘਟਨਾ ਹੁੰਦੀ ਹੈ ਤੇ ਮੈਂਟਲੀ ਅਪਸੈਟ ਦੱਸ ਕੇ ਜਾਂ ਫਿਰ
ਉਹਦੇ ਬਾਰੇ ਵੀ ਜਿਹੜੇ ਪ੍ਰੋਵੀਜ਼ਨਸ ਦੇ ਵਿੱਚ ਕੀਤੀਆਂ ਗਈਆਂ ਨੇ, ਕੋਈ ਮਾਈਨਰ ਹੋਊਗਾ ਜਾਂ ਕੋਈ ਕਿਸੇ ਦਾ ਗਾਰਡੀਅਨ ਹੋਊਗਾ, ਜਿਹੜੇ ਗਾਰਡੀਅਨ ਜਾਂ ਪੇਰੈਂਟਸ ਨੇ ਉਹ ਉਹਨਾਂ ਦੀ ਰਿਸਪੌਂਸਿਬਿਲਿਟੀ, ਕੋਈ ਬੰਦਾ ਇਹੋ ਜਿਹਾ ਕੰਮ ਨਾ ਕਰੇ।
ਜੀ
ਔਰ ਜਿਹੜੇ ਜਿਨ੍ਹਾਂ ਤੋਂ ਕਰਾਇਆ ਜਾਂਦੇ ਨੇ, ਜੇ ਕੋਈ ਕਨਸਪੀਰੇਸੀ ਕਰਦਾ ਹੈ, ਕਿਸੇ ਨੂੰ ਇਨਸਟੀਗੇਟ ਕਰਕੇ ਕਰਦਾ ਹੈ, ਕਿਸੇ ਨੂੰ ਉਂਗਲ ਲਾ ਕੇ, ਚੱਕ ਲਾ ਕੇ, ਗੁੰਮਰਾਹ ਕਰਕੇ ਕਰਾਉਂਦਾ ਇਹੋ ਜਿਹਾ, ਤਾਂ ਉਹ ਵੀ ਇਸ ਐਕਟ ਦੇ ਵਿੱਚ ਜ਼ਿੰਮੇਵਾਰ ਹੋਣਗੇ, ਦੋਸ਼ੀ ਹੋਣਗੇ।
ਜੀ ਜੀ। ਕੀ ਜਿਹੜੇ ਮੰਦਰ ਗੁਰਦੁਆਰੇ ਹੈਗੇ ਨੇ ਉਹਨਾਂ ਦੇ ਵਿੱਚ CCTVs ਦੀ ਕੋਈ ਮੋਨੀਟਰਿੰਗ ਇਸ ਤਰੀਕੇ ਕੀਤੀ ਜਾਏਗੀ?
ਉਹ ਐਕਟ ਦਾ ਹਿੱਸਾ ਨਹੀਂ ਹੁੰਦਾ ਜੀ, ਉਹ ਤਾਂ ਸਰਕਾਰ ਦਾ ਆਪਦਾ ਫੈਸਲਾ ਹੁੰਦਾ ਤੇ ਜਾਂ ਗੁਰਦੁਆਰਾ ਮੰਦਿਰ ਕਮੇਟੀਆਂ ਦਾ ਹੁੰਦਾ।
ਨਹੀਂ।
ਸੋ ਉਹ ਇੱਕ ਅਲੱਗ ਚੀਜ਼ ਹੈ,
ਨਹੀਂ, ਮਤਲਬ ਤੁਹਾਡੇ ਵੱਲੋਂ ਇਸ ਚੀਜ਼ ਦੇ ਉੱਤੇ ਕੋਈ ਇੱਦਾਂ ਦੇ ਕਦਮ ਚੱਕੇ ਜਾਣਗੇ?
ਉਹ ਬਾਅਦ ਦੀ ਗੱਲ ਹੈ ਨਾ ਜੀ।
ਜੀ।
ਉਹ ਤਾਂ ਗਵਰਨਮੈਂਟ ਲੈਵਲ ਤੇ ਹੋਣਾ, ਉਹਦਾ ਐਕਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। CCTV ਹੋਵੇ ਜਾਂ ਨਾ ਹੋਵੇ, ਇਹ ਐਕਟ ਦੀ ਪ੍ਰੋਵੀਜ਼ਨ ਥੋੜ੍ਹੀ ਹੈ। ਇਹ ਤਾਂ ਮੈਂ ਕਹਿੰਦਾ ਜੇ ਮੈਂ ਜਾਂ ਤੁਸੀਂ ਮੰਗ ਕਰੀਏ ਤਾਂ ਵੀ ਲੱਗ ਜਾਣੇ ਚਾਹੀਦੇ ਨੇ, ਕੋਈ ਦਿੱਕਤ ਨਹੀਂ ਹੈ।
सर हिंदी में रख दे सर, कितना देख सर एक बार
ਪਹਿਲਾਂ ਗਿਆ ਸੀ।
ਬੜੇ ਲੰਬੇ ਸਮੇਂ ਤੋਂ ਸਿੱਖ ਪੰਥ ਦੀ ਮੰਗ ਸੀ ਕਿ ਜੋ ਬੇਅਦਬੀ ਕਰਨ ਵਾਲੇ ਨੇ ਉਹਨਾਂ ਨੂੰ ਬੜੀਆਂ ਨੋਮੀਨਲ ਜਿਹੀਆਂ ਸਜ਼ਾਵਾਂ ਨੇ, 3 ਸਾਲ ਦੀ ਮਹਿਜ਼ ਸਜ਼ਾ ਵਾ ਔਰ ਜ਼ਮਾਨਤ ਵੀ ਬੜੀ ਜਲਦੀ ਹੋ ਜਾਂਦੀ ਹੈ। ਤੇ ਇਸ ਲਈ ਸਿੱਖ ਸੰਗਤ, ਪੂਰੇ ਸੰਸਾਰ ਦੇ ਲੋਕ ਇਹ ਗੱਲ ਮੰਨਦੇ ਸੀ ਕਿ ਇੱਕ ਬਹੁਤ ਹੀ ਸੰਵੇਦਨਸ਼ੀਲ ਵਿਸ਼ਾ ਵਾ, ਜਿਹਦੇ ਨਾਲ ਕਿ ਕਰੋੜਾਂ ਸ਼ਰਧਾਲੂਆਂ ਦੀਆਂ ਭਾਵਨਾਵਾਂ ਆਹਤ ਹੁੰਦੀਆਂ ਨੇ, ਤੇ ਇਸ ਲਈ ਇਹਦੇ ਤੇ ਕੋਈ ਸਖਤ ਕਾਨੂੰਨ ਲੈ ਕੇ ਆਉਣਾ ਚਾਹੀਦਾ। ਤੇ ਸਾਨੂੰ ਬੜੀ ਖੁਸ਼ੀ ਆ ਤੇ ਬੜਾ ਮਾਣ ਹੈ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬੇਅਦਬੀ ਉੱਤੇ ਇੱਕ ਬਹੁਤ ਹੀ ਸਖਤ ਕਾਨੂੰਨ ਲੈ ਕੇ ਆਏ ਆ ਕਿ ਜਿਹੜਾ ਬੇਅਦਬੀ ਕਰੇਗਾ ਉਹਨੂੰ ਉਮਰ ਕੈਦ ਤੱਕ ਦੀ ਸਜ਼ਾ ਹੋਏਗੀ। ਤੇ ਜਿਹੜਾ ਬੰਦਾ, ਜਿਵੇਂ ਮੰਨ ਲਓ ਬੜੀਆਂ ਇੱਦਾਂ ਦੀਆਂ ਘਟਨਾਵਾਂ ਆਈਆਂ ਨੇ, ਕਹਿੰਦੇ ਜੀ ਇਹ ਤਾਂ ਮੈਂਟਲੀ ਥੋੜ੍ਹੀ ਪ੍ਰੋਬਲਮ ਦੇ ਵਿੱਚ ਸੀ ਜਾਂ ਪਤਾ ਨਹੀਂ ਲੱਗਿਆ, ਤੇ ਉਹਦੇ ਵਿੱਚ ਜਿਹੜਾ ਉਹਦਾ ਗਾਰਡੀਅਨ ਹੋਏਗਾ ਉਹਨੂੰ ਵੀ ਉਸੇ ਤਰੀਕੇ ਦੀ ਜਿਹੜੀ ਸਜ਼ਾ ਵਾ ਉਹ ਦਿੱਤੀ ਜਾਏਗੀ। ਇਸ ਤੋਂ ਇਲਾਵਾ ਉਹਦੀ ਬੇਲ ਨਹੀਂ ਹੋਏਗੀ, ਨਾਨ ਬੇਲੇਬਲ ਆਫੈਂਸ ਹੋਏਗਾ। ਇਹ ਬਹੁਤ ਅੱਛੀ ਗੱਲ ਆ ਕਿ ਇਹਦੇ ਨਾਲ ਜਦੋਂ ਸਖਤ ਕਾਨੂੰਨ ਬਣਦੇ ਆ ਤਾਂ ਇਹਦੇ ਨਾਲ ਜਿਹੜੀਆਂ ਬੇਅਦਬੀਆਂ ਦੇ ਜਿਹੜੇ ਕੇਸ ਨੇ ਉਹ ਘਟਣਗੇ, ਉਹ ਖਤਮ ਹੋਣਗੇ। ਸਾਡੇ ਜਿਹੜੀਆਂ ਆਹਤ ਹੁੰਦੀਆਂ ਨੇ ਸਾਡਿਆਂ ਸੈਂਟੀਮੈਂਟ ਉਹ ਖਤਮ ਹੋਣਗੇ। ਤੇ ਇਸ ਤੋਂ ਇਲਾਵਾ ਬੜੀ ਇਸ ਤੋਂ ਉੱਪਰ ਦੀ ਗੱਲ ਕੀਤੀ ਆ ਮੁੱਖ ਮੰਤਰੀ ਸਾਹਿਬ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਭਗਵਤ ਗੀਤਾ, ਕੁਰਾਨ ਸ਼ਰੀਫ ਤੇ ਪਵਿੱਤਰ ਬਾਈਬਲ, ਇਹ ਸਾਰੇ ਗ੍ਰੰਥਾਂ ਨੂੰ ਇਹਦੇ ਵਿੱਚ ਐਡ ਕੀਤਾ। ਤੇ ਮੈਨੂੰ ਲੱਗਦਾ ਕਿ ਇਦਾਂ ਦਾ ਸਖਤ ਕਾਨੂੰਨ ਲਿਆਉਣ ਦੇ ਨਾਲ ਜ਼ਰੂਰ ਬੇਅਦਬੀਆਂ ਦੇ ਉੱਤੇ ਫਰਕ ਪਏਗਾ।
ਅੱਛਾ ਗਿਆਸਪੁਰਾ ਸਾਹਿਬ, ਦੋ ਸਵਾਲ ਉੱਠ ਰਹੇ ਨੇ। ਇੱਕ ਤਾਂ ਟਾਈਮ ਇੰਨਾ ਕਿਉਂ ਲੱਗ ਗਿਆ, 3.5 ਸਾਲ ਸਟੇਕ ਹੋਲਡਰਸ ਨਾਲ ਕਿਉਂ ਨਹੀਂ ਗੱਲਬਾਤ ਕੀਤੀ ਜਾ ਰਹੀ? ਆਪੋਜੀਸ਼ਨ ਇਹ ਸਵਾਲ ਉਠਾ ਰਹੀ ਹੈ। ਦੂਸਰਾ ਸਵਾਲ ਨਰੇਸ਼ ਯਾਦਵ ਨੂੰ ਲੈ ਕੇ, ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ ਦਿੱਲੀ ਤੋਂ, 2 ਸਾਲ ਸਜ਼ਾ ਉਹਨਾਂ ਨੂੰ ਹੋਈ ਹੈ ਬੇਅਦਬੀਆਂ ਦੇ ਵਿੱਚ, ਇਹ ਵੀ ਸਵਾਲ ਉਹਨਾਂ ਵੱਲੋਂ ਉਠਾਇਆ ਜਾ ਰਿਹਾ ਤੇ ਆਮ ਆਦਮੀ ਪਾਰਟੀ ਦੇ ਹੱਕ 'ਚ ਸਟੈਂਡ ਲਿਆ।
ਦੇਖੋ, ਵਿਰੋਧੀਆਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਪਵਿੱਤਰ ਪੰਜਾਬ ਦੇ ਵਿੱਚ, ਗੁਰੂਆਂ ਪੀਰਾਂ ਦੀ ਧਰਤੀ ਦੇ ਵਿੱਚ ਜੇ ਸਭ ਤੋਂ ਪਹਿਲਾਂ ਬੇਅਦਬੀ ਹੋਈ ਆ ਤਾਂ ਉਹ ਬੇਅਦਬੀ ਹੋਈ ਆ 1984 ਨੂੰ, ਜੂਨ 1984 ਨੂੰ, ਜਦੋਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਗੋਲੀ ਲੱਗੀ ਆ। ਸਭ ਤੋਂ ਪਹਿਲੀ ਜਿਹੜੀ ਬੇਅਦਬੀ ਆ ਉਹ ਇੰਦਰਾ ਗਾਂਧੀ ਨੇ ਕੀਤੀ ਆ। ਉਸ ਤੋਂ ਬਾਅਦ ਨਵੰਬਰ 1984 ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾੜੇ ਗਏ, ਗੁਰਦੁਆਰਿਆਂ ਨੂੰ ਜਲਾਇਆ ਗਿਆ, ਉੱਥੇ ਵੀ ਬਹੁਤ ਸਾਰੇ ਗੁਰੂ ਗ੍ਰੰਥ ਸਾਹਿਬਾਂ ਦੀ ਬੇਅਦਬੀ ਹੋਈ ਆ। ਇਸ ਤੋਂ ਇਲਾਵਾ 1986 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਸੀ ਤਾਂ ਜਿਹੜਾ ਕੇਂਦਰ ਦੇ ਵਿੱਚ ਸੀ ਉਹ ਰਾਜੀਵ ਗਾਂਧੀ ਸੀ, ਉਹਦਾ ਮੁੰਡਾ, ਤੇ ਉਸ ਟਾਈਮ ਦੇ ਵਿੱਚ ਬੇਅਦਬੀ ਹੋਈ ਆ ਨਕੋਦਰ ਵਿਖੇ। ਨਕੋਦਰ ਵਿਖੇ ਬੇਅਦਬੀ ਹੋਣ ਤੋਂ ਬਾਅਦ ਔਰ ਸੰਗਤਾਂ ਜਿਹੜੀਆਂ ਸੀ ਉਹ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੀ ਤੇ ਉਹਨਾਂ ਉੱਤੇ ਗੋਲੀ ਚਲਾਈ ਗਈ। ਗੋਲੀ ਚਲਾਉਣ ਤੋਂ ਬਾਅਦ 4 ਨੌਜਵਾਨ ਸ਼ਹੀਦ ਹੋਏ। ਕਹਿਣ ਦਾ ਮਤਲਬ ਇਹ ਜਿਹੜੀਆਂ ਦੋਨੋਂ ਪਾਰਟੀਆਂ ਨੇ, ਆ ਬਾਈਬਲ ਕਲਾਂ ਗੋਲੀ ਕਾਂਡ ਤੁਹਾਡੇ ਸਾਹਮਣੇ ਆ ਜਿਹੜਾ ਕਿ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ। ਦੋਨੋਂ ਪਾਰਟੀਆਂ ਨੇ ਜਿਹੜੇ ਕਿ ਇਨਸਾਫ ਮੰਗ ਰਹੇ ਸੀ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਆ, ਦੋਸ਼ੀਆਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਇਸ ਲਈ ਇਹਨਾਂ ਦੋਹਾਂ ਪਾਰਟੀਆਂ ਨੂੰ ਕਿਸੇ ਵੀ ਇਸ ਵਿਸ਼ੇ ਦੇ ਉੱਤੇ ਗੱਲ ਕਰਨ ਦਾ ਕੋਈ ਹੱਕ ਨਹੀਂ, ਕੋਈ ਅਧਿਕਾਰ ਨਹੀਂ।
ਨਹੀਂ ਸਰ, ਉਹਨਾਂ ਦੀ ਗੱਲ ਦਾ ਜਵਾਬ ਤਾਂ ਦੇ ਦਿਓ। ਜਿਹੜੇ ਨਰੇਸ਼ ਯਾਦਵ ਨੇ, ਉਹ ਤਾਂ ਤੁਹਾਡੀ ਪਾਰਟੀ ਦੇ ਵਿਧਾਇਕ ਨੇ, ਉਹ ਪਾਰਟੀ ਦੇ ਵਿਧਾਇਕ ਦੇ ਹੱਕ ਦੇ ਵਿੱਚ ਸਟੈਂਡ ਕਿਉਂ ਲਿਆ?
ਦੇਖੋ, ਅਸੀਂ ਕਿਸੇ ਵੀ ਜਿਹੜਾ ਵੀ ਬੰਦਾ ਬੇਅਦਬੀ ਕਰੇਗਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਦੇ ਲਈ ਉਮਰ ਕੈਦ ਦਾ ਪ੍ਰਾਵਧਾਨ ਅਸੀਂ ਇਸ ਕਾਨੂੰਨ ਦੇ ਵਿੱਚ ਕੀਤਾ। ਉਹਦੇ ਵਿੱਚ ਇਹ ਨਹੀਂ ਲਿਖਿਆ ਕਿ ਜੇ ਉਹ ਕਰਨ ਵਾਲਾ ਅਕਾਲੀ ਹੋਵੇ ਤਾਂ ਉਹਨੂੰ ਛੱਡ ਦਿੱਤਾ ਜਾਵੇ ਜਾਂ ਕਾਂਗਰਸੀ ਹੋਵੇ ਉਹਨੂੰ ਛੱਡ ਦਿੱਤਾ ਜਾਵੇ। ਕਾਨੂੰਨ ਸਭ ਦੇ ਲਈ ਬਰਾਬਰ ਹੈ।
ਪਿਛਲੇ ਸਮੇਂ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਨੇ, ਤਾਂ ਸਾਰੇ ਜਿਹੜੇ ਦੁਨੀਆ ਦੇ ਵਿੱਚ ਬੈਠੇ ਸਿੱਖ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਕਿ ਸੋਚਿਆ ਨਹੀਂ ਜਾ ਸਕਦਾ ਕਿ ਕਈ ਲੋਕ ਜਿਹੜੇ ਇਸ ਲੈਵਲ ਤੱਕ ਗਿਰ ਸਕਦੇ ਆ, ਕਿਉਂਕਿ ਗੁਰਬਾਣੀ ਜਿਹਨੂੰ ਸ਼ਬਦ ਗੁਰੂ ਅਸੀਂ ਕਹਿੰਦੇ ਆ, ਗੁਰੂ ਦੀ ਬਾਣੀ ਜਿਹੜੀ ਧੁਰੋਂ ਆਈ ਬਾਣੀ ਨਾ, ਪਰਮਾਤਮਾ ਦੀ ਬਾਣੀ ਜਿਹੜੀ ਜਿਹਨੂੰ ਹਰ ਇੱਕ ਵਿਅਕਤੀ ਬੜਾ ਸਤਿਕਾਰ ਦਿੰਦਾ ਤੇ ਉਸ ਨੂੰ ਮੰਨਦਾ ਵਾ, ਤੇ ਉਸ ਦੀ ਕਿਤੇ ਨਿਰਾਦਰ ਕਰ ਦੇਣਾ ਜਾਂ ਬੇਅਦਬੀ ਕਰ ਦੇਣੀ, ਸਮਝ ਨਹੀਂ ਆਉਂਦੀ ਵੀ ਇਹ ਕਿਸ ਤਰ੍ਹਾਂ ਦੀ ਸੋਚ ਦੇ ਲੋਕ ਹੋਣਗੇ। ਸੋ ਇਸ ਲਈ ਜੋ ਵੀ ਇਹ ਕਰਦਾ ਵਾ, ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਤੇ ਸਖਤ ਤੋਂ ਸਖਤ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਤੁਸੀਂ ਬਿੱਲ ਪੜ੍ਹਿਆ ਹੋਏਗਾ ਜੀ, ਕਿਵੇਂ ਲੱਗਿਆ ਤੁਹਾਨੂੰ ਬਿੱਲ ਪੜ੍ਹ ਕੇ ਕਿ ਪੰਜਾਬ ਸਰਕਾਰ ਜੋ ਬਿੱਲ ਲੈ ਕੇ ਆਈ ਹੈ ਉਹ ਠੀਕ ਹੈ ਜਾਂ ਫਿਰ ਉਹਨੂੰ ਕਿਵੇਂ ਮੰਨਦੇ ਹੋ ਤੁਸੀਂ, ਜਾਂ ਕੋਈ ਖਾਮੀਆਂ ਤੁਹਾਨੂੰ ਨਜ਼ਰ ਆਈਆਂ ਨੇ ਬਿੱਲ 'ਚ?
ਨਹੀਂ, ਬਿੱਲ ਤਾਂ ਦੇਖੋ ਪਹਿਲੋਂ ਵੀ ਜਿਹੜਾ ਬਿੱਲ ਅਕਾਲੀ ਦਲ ਨੇ ਪਾਸ ਕੀਤਾ ਸੀ 16 ਦੇ ਵਿੱਚ, ਉਸ ਸਮੇਂ ਉਹਦੇ ਵਿੱਚ ਇਕੱਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੇਰਵਾ ਸੀਗਾ ਵੀ ਉਹਨਾਂ ਦੀ ਬੇਅਦਬੀ ਬਾਰੇ। ਉਸ ਤੋਂ ਬਾਅਦ ਜੋ ਵਾਪਸ ਆਇਆ ਬਿੱਲ ਕੀ ਸਾਰੇ ਧਰਮਾਂ ਬਾਰੇ ਕੀਤਾ ਜਾਵੇ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜੀ ਨੇ 18 ਦੇ ਵਿੱਚ ਜਿਹੜਾ ਬਿੱਲ ਪਾਸ ਕਰਕੇ ਭੇਜਿਆ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਭਗਵਦ ਗੀਤਾ ਜੀ ਅਤੇ ਕੁਰਾਨ ਸ਼ਰੀਫ ਦਾ ਸੀਗਾ ਜਿਹੜਾ ਐਡ ਕੀਤਾ ਗਿਆ ਸੀ। ਜਿਹੜਾ ਇਹ ਹੁਣ ਬਿੱਲ ਲਿਆਂਦਾ ਗਿਆ, ਇਹਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਭਗਵਦ ਗੀਤਾ, ਕੁਰਾਨ ਸ਼ਰੀਫ, ਬਾਈਬਲ ਅਤੇ ਜਿਹੜੀ ਆ ਸਾਡੇ ਗੁਟਕਾ ਸਾਹਿਬ ਨੇ ਤੇ ਉਹਨਾਂ ਬਾਰੇ ਵੀ ਜਿਹੜਾ ਇਹਦੇ ਵਿੱਚ ਵਰਣਨ ਕੀਤਾ ਗਿਆ ਹੈ। ਸੋ ਇਸ ਲਈ ਮੈਂ ਆਸ ਕਰਦਾ ਕਿ ਇਹ ਜਿਹੜਾ ਬਿੱਲ ਹੈਗਾ ਸਰਬਸੰਮਤੀ ਨਾਲ ਪਾਸ ਹੋਣਾ ਚਾਹੀਦਾ ਤੇ ਇਸ ਤੋਂ ਅੱਗੇ ਵੀ ਪਾਰਲੀਮੈਂਟ ਦੇ ਵਿੱਚ ਵੀ ਸਾਨੂੰ ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਉੱਥੋਂ ਪਾਸ ਕਰਾ ਕੇ ਜਿਹੜਾ ਇਹ ਕਾਨੂੰਨ ਬਣਾਇਆ ਜਾਵੇ।
ਨਸ਼ਿਆਂ ਦੇ ਮੁੱਦੇ ਤੇ ਵੀ ਅੱਜ ਚਰਚਾ ਹੋਣੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਇਹ ਗੱਲ ਕਹਿ ਰਹੀ ਸੀ ਕਿ ਅਕਾਲੀ ਦਲ ਤੇ ਕਾਂਗਰਸ ਜ਼ਿੰਮੇਵਾਰ ਹੈ ਨਸ਼ਿਆਂ ਨੂੰ ਪੰਜਾਬ 'ਚ ਲਿਆਉਣ ਲਈ।
ਦੇਖੋ, ਮੈਂ ਤਾਂ ਇਹ ਕਹਿੰਦਾ ਵੀ ਜੋ ਕੁਝ ਵੀ ਜਿਹੜਾ ਵੀ ਜ਼ਿੰਮੇਵਾਰ ਉਹ ਸਾਹਮਣੇ ਲਿਆਉਣਾ ਚਾਹੀਦਾ ਤੇ ਜਿਹੜੇ ਵੀ ਇਹ 'ਚ ਦੋਸ਼ੀ ਨੇ ਉਹਨਾਂ ਨੂੰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕੋਈ ਬਦਲਾ ਲਊ ਭਾਵਨਾ ਦੇ ਨਾਲ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ, ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ ਤੇ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੀ 2015 ਦੇ ਵਿੱਚ ਬੇਅਦਬੀ ਹੋਈ, ਕੋਟਕਪੂਰਾ ਬਹਿਬਲ ਕਲਾਂ ਗੋਲੀकांड ਹੋਇਆ, ਉਹਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਇਹ ਸਰਕਾਰ ਵੀ ਜਾਣ ਵਾਲੀ ਹੈ, ਦੋ ਸਰਕਾਰਾਂ ਦਾ ਕਾਰਜਕਾਲ ਹੈ ਜਿਹੜਾ ਉਹ ਖਤਮ
ਦੇਖੋ, ਬਿਲਕੁਲ ਇਹ ਪਾਰਦਰਸ਼ੀ ਜਿਹੜੀ ਇਹ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ। ਉਹਦੇ ਵਿੱਚ ਵੀ ਉਸ ਸਮੇਂ ਜਿਹੜੀ ਕੁਝ ਦੋਸ਼ੀਆਂ ਨੂੰ ਸਜ਼ਾ ਮਿਲੀ ਵੀ ਆ, ਲੇਕਿਨ ਉਹ 3 ਸਾਲ ਦੀ ਸਜ਼ਾ ਨਾਲ ਦੀ ਨਾਲ ਜ਼ਮਾਨਤ ਹੋ ਗਈ ਆ ਜਿਹੜੀ। ਸੋ ਇਸ ਲਈ ਇਹ ਸਜ਼ਾ ਜਿਹੜੀ 10 ਸਾਲ ਤੋਂ ਵੱਧ ਹੋਣੀ ਚਾਹੀਦੀ ਆ, ਤਾਂ ਜੋ ਜੇ ਕਿਸੇ ਨੂੰ ਸਜ਼ਾ ਮਿਲਦੀ ਹੈ ਤਾਂ ਜਦੀ ਜ਼ਮਾਨਤ ਨਾ ਹੋਵੇ, ਇੱਕ ਚੰਗਾ ਮੈਸੇਜ ਆਵੇ।
ਬਹੁਤ ਸ਼ੁਕਰੀਆ ਜੀ।
ਬਿਲਕੁਲ।
ਦੋਸਤੋ, ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਪਿਛਲਾ ਟਰੈਕ ਰਿਕਾਰਡ ਕਿ ਜਦ ਵੀ ਮੈਂ ਕੋਈ ਆਪਣੀ ਗੱਲ ਕਹਿਣਾ ਚਾਹੁੰਦਾ ਤਾਂ ਸਪੀਕਰ ਸਾਹਿਬ ਮੈਨੂੰ ਸਮਾਂ ਦੇਣ ਤੋਂ ਇਨਕਾਰੀ ਹੋ ਜਾਂਦੇ ਨੇ। ਅੱਜ ਬੜੇ ਦੁੱਖ ਦੀ ਗੱਲ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਇੱਕ ਬੜੀ ਪਵਿੱਤਰ ਸਦਨ ਦੇ ਵਿੱਚ ਬਹਿਸ ਸ਼ੁਰੂ ਹੋਈ, ਬਿੱਲ ਇੰਟਰੋਡਿਊਸ ਹੋਇਆ। ਉਹਦੇ 'ਚ ਪਹਿਲਾਂ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਪੂਰਾ ਜੋ ਵਾਪਰਿਆ ਪਿਛਲੇ 10 ਸਾਲਾਂ 'ਚ ਉਹਦਾ ਵੇਰਵਾ ਦਿੱਤਾ। ਉਪਰੰਤ ਹਰਪਾਲ ਚੀਮਾ ਨੂੰ ਸਮਾਂ ਦੇ ਦਿੱਤਾ। ਹਰਪਾਲ ਚੀਮਾ ਨੇ ਇਸ ਬਿੱਲ ਦੇ ਮੁਤਲਕ ਇੱਕ ਇੱਕ ਸ਼ਬਦ ਨਹੀਂ ਬੋਲਿਆ। ਤੁਸੀਂ ਉਹਦੀ ਜਿਹੜੀ ਸਪੀਚ ਹੈ, ਤਕਰੀਰ ਹੈ, ਵਿਧਾਨ ਸਭਾ ਦੇ ਔਰ live ਚੈਨਲਾਂ 'ਚੋਂ ਤੁਸੀਂ ਕੱਢ ਸਕਦੇ ਹੋ। ਉਹਨੇ ਕੋਈ ਸੁਝਾਅ ਨਹੀਂ ਦਿੱਤਾ, ਆਫਟਰ ਆਲ ਵਿੱਤ ਮੰਤਰੀ ਆ, ਕਿ ਇਹ ਬਿੱਲ ਵਿੱਚ ਅਸੀਂ ਫਲਾਨੀ ਚੀਜ਼ ਕਰਾਂਗੇ ਤੇ ਫਲਾਨੇ ਮੁਜਰਮਾਂ ਨੂੰ ਐਵੇਂ ਸਜ਼ਾ ਮਿਲੇਗੀ ਔਰ ਇਹ ਬਿੱਲ ਬੜਾ ਇੱਕ ਅੱਛਾ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਦਿਵਾਉਣ ਵਾਲਾ ਬਿੱਲ ਹੈ। ਕੋਈ ਗੱਲ ਨਹੀਂ ਕੀਤੀ। ਉਹਨੇ ਸਿੱਧਾ ਖੈਰੇ ਤੇ ਹਮਲਾ ਕੀਤਾ। ਇੱਕ ਪੁਰਾਣਾ 1986 ਦੀ ਕੋਈ ਰਿਪੋਰਟ ਨਕੋਦਰ ਫਾਇਰਿੰਗ ਦੀ ਕੱਢ ਲਈ ਔਰ ਸਦਨ ਦੇ ਵਿੱਚ ਸਰਾਸਰ ਝੂਠ ਕਿ ਖਹਿਰਾ ਸਾਹਿਬ ਦੇ ਪਿਤਾ ਜੀ ਉਸ ਵਕਤ ਕੈਬਨਿਟ ਸੀਗੇ। ਕੈਪਟਨ ਅਮਰਿੰਦਰ ਸਿੰਘ ਵੀ ਐਗਰੀਕਲਚਰ ਮਿਨਿਸਟਰ ਸੀ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਐਜੂਕੇਸ਼ਨ ਮਿਨਿਸਟਰ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ 7 ਮਹੀਨੇ ਤੋਂ ਬਾਅਦ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੇ ਅੰਦਰ ਦਰਬਾਰ ਸਾਹਿਬ ਦੇ ਪੁਲਿਸ ਭੇਜਤੀ, ਉਹਦਾ ਨਾਂ ਆ ਗਿਆ ਸੀ ਬਲੈਕ ਥੰਡਰ। ਉਸੇ ਦਿਨ ਮੇਰੇ ਪਿਤਾ ਜੀ ਨੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਕੈਬਨਿਟ ਚੋਂ ਅਸਤੀਫਾ ਦੇ ਦਿੱਤਾ ਸੀ। ਅਖੇ ਜੀ ਤੁਹਾਡੇ ਪਿੰਡ ਦਾ ਇੱਕ ਮੁੰਡਾ ਸ਼ਹੀਦ ਹੋਇਆ ਸੀਗਾ ਬਲਤੀਰ ਸਿੰਘ, ਉਹਦਾ ਪਰਿਵਾਰ ਅੱਜ ਵੀ ਸਾਡੇ ਨਾਲ ਆ, ਤੁਸੀਂ ਜੀ ਉੱਥੇ ਉਹਨਾਂ ਦੀ ਯਾਦਗਾਰੀ ਗੇਟ ਬਣਾਉਣ ਤੇ ਰੋਕ ਰਹੇ। ਸਰਾਸਰ ਝੂਠ ਟੋਟਲੀ। ਕਿਸੇ ਨੇ ਥੱਲਿਓਂ ਉੱਥੇ ਇਹਨਾਂ ਦਾ ਜ਼ਮਾਨਤ ਜ਼ਬਤ ਮਹਿਕਮਾ ਹੈਗਾ ਬੈਠਾ, ਉਹਨਾਂ ਨੂੰ ਝੂਠ ਬੋਲੀ ਜਾਂਦਾ। ਸਦਨ ਵਿੱਚ ਅੱਜ ਕੀ ਤੁਕ ਬਣਦੀ ਸੀ ਕਿ ਖਹਿਰਾ ਦੇ ਪਿਤਾ ਜੀ ਜਿਹੜੇ ਅੱਜ ਦੁਨੀਆ 'ਚ ਨਹੀਂ ਗੇ, ਉਹਨਾਂ ਬਾਰੇ ਲੈ ਕੇ ਮੇਰੇ ਤੇ ਹਮਲਾ ਕੀਤਾ ਔਰ ਫਿਰ ਮੈਨੂੰ ਜਵਾਬ ਨਹੀਂ ਦੇਣ ਦਿੰਦੇ ਸਪੀਕਰ ਸਾਹਿਬ। ਖੈਰ, ਮੈਂ ਚੰਗਾ ਮੂੰਹ ਤੋੜ ਜਵਾਬ ਦਿੱਤਾ। ਅਸਲ 'ਚ ਚੀਮੇ ਨੂੰ ਦੁੱਖ ਆ, ਅੰਦਰੋਂ ਕਹਿ ਰਿਹਾ ਸੀਗਾ ਕਿ ਤੁਸੀਂ ਬਾਹਰ ਕਿਹਾ ਜੀ ਕਿ ਇਹਦੇ ਇੱਕ ਫੇਲਡ ਵਕੀਲ ਸੀ। ਉਹ ਤਾਂ ਮੈਂ ਕਿਹਾ ਵਾ, ਤੇਰੇ ਕੋਲ ਕੋਈ ਬਰੀਫ ਨਹੀਂ ਸੀ ਦਿੜਬੇ ਕਿ ਸੰਗਰੂਰ ਵਿੱਚ ਤੇਰੇ ਕੋਲ ਕੋਈ ਕੰਮ ਨਹੀਂ ਸੀਗਾ। ਚਲੋ ਤੁਸੀਂ ਆ ਕੇ ਬਣ ਗਏ, ਕੋਈ ਇਤਰਾਜ਼ ਨਹੀਂਗਾ। ਔਰ ਇੱਕ ਅੰਦਰ ਮੈਂ ਗੱਲ ਹੋਰ ਕਹੀ ਆ, ਤੁਹਾਨੂੰ ਫਿਰ ਰਿਪੀਟ ਕਰਨਾ। ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀ 2015 ਚ, ਇਸੇ ਵਿਧਾਨ ਸਭਾ ਦੇ ਦਫ਼ਤਰ ਦੇ ਅੰਦਰ ਸਾਡੇ ਸਰਦਾਰ ਸਾਹਿਬ ਸੈਕਟਰੀ ਸੀ, ਮਰ ਗਏ ਨੇ ਵਿਚਾਰੇ, ਉਹਨਾਂ ਦਾ ਨਾਮ ਭੁੱਲ ਗਿਆ ਮੈਂ। ਜਦੋਂ ਮੈਂ ਇਹ ਫੈਸਲਾ ਕੀਤਾ ਕਿ ਅਸੀਂ 2015 ਜਦੋਂ ਬਹਿਬਲ ਕਲਾਂ ਦੀ ਗੋਲੀ ਚੱਲੀ ਨਾ ਜੀ, ਮੈਂ ਇਹਨਾਂ ਸਾਰੇ ਐਮਐਲਏ ਨੂੰ ਇਕੱਠੇ ਕਰਕੇ ਅਨਾਉਂਸ ਕੀਤਾ ਕਿ ਮੈਂ ਜਾਣਾ ਉੱਥੇ ਤੇ ਆਪਾਂ ਸਾਰਿਆਂ ਨੂੰ ਚੱਲਣਾ ਚਾਹੀਦਾ। ਹਰਪਾਲ ਚੀਮੇ ਨੇ ਵਿਰੋਧ ਕੀਤਾ, ਇੱਕ ਦੋ ਹੋਰਨਾਂ ਨੇ ਵਿਰੋਧ ਕੀਤਾ, ਉਹਨਾਂ ਦੇ ਨਾਮ ਬਾਅਦ ਚ ਦੱਸੂਗਾ। ਇਹ ਕਹਿੰਦਾ ਜੀ ਸਾਡੀ ਤਾਂ ਕੇਜਰੀਵਾਲ ਦੀ ਪਾਰਟੀ ਸੈਕੂਲਰ ਆ, ਇਹ ਤਾਂ ਧਰਮ ਦੇ ਦਾ ਗੱਲ ਆ। ਮੈਂ